ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਬਲੌਗ ਆ ਤੇ ਅੱਜ ਅਸੀਂ ਚਿੱਟੇ ਛੋਲੇ ਬਣਾ ਰਹੇ ਆ ਜੀ। ਦੇਖੋ ਬੱਬਲ ਜੀ।
ਅਸੀਂ ਨਹੀਂ, ਅਸੀਂ ਮੈਂ ਬਣਾ ਰਹੀ ਹਾਂ।
ਹਾਂ, ਅੱਛਾ,
ਆ ਦੇਖੋ, ਆਂਟੀ ਬਣਾਉਣਗੇ। ਖੈਰ ਆਹ ਉਬਾਲ ਕੇ ਰੱਖੇ ਹੋਏ ਨੇ।
ਹਾਂ, ਇਹ ਆ ਲਓ ਜੀ, ਇਹ ਸਾਡੇ ਭਾਬੀ ਜੀ ਨੇ ਜੀ। ਹਾਂਜੀ।
ਰੋਟੀ ਦੀ ਤਿਆਰੀ ਚੱਲ ਰਹੀ ਆ ਸ਼ੂਟ ਲਈ, ਤੇ ਆਂਟੀ ਵਿਚਾਰੇ ਇਕੱਲੇ ਲੱਗੇ ਹੋਏ ਸੀ।
ਜੀ। ਹਾਂਜੀ। ਹੂੰ।
ਵਿੱਚ ਨੂੰ ਅਸੀਂ ਵਿਹਲੇ ਸੀ, ਅਸੀਂ ਕਿਹਾ ਵੀ ਚੱਲ ਅਸੀਂ ਵੀ ਥੋੜੀ ਬਹੁਤੀ ਹੈਲਪ ਕਰ ਦਈਏ।
ਜੀ ਜੀ।
ਵੈਸੇ ਤਾਂ ਰੋਟੀ ਇਹੀ ਬਣਾਉਣਗੇ।
ਹੂੰ, ਵੈਸੇ ਤੁਸੀਂ ਤਾਂ ਦਿਖਾਵਾ ਜਿਹਾ ਕਰਦੇ ਹੋ ਨਾ।
ਹਾਂ, ਮੈਂ ਝੂਠ ਨਹੀਂ ਬੋਲਦੀ। ਨਹੀਂ, ਦਿਖਾਵਾ ਨਹੀਂ ਕਰ ਰਹੀ, ਕੰਮ ਤਾਂ ਕਰ ਰਹੀ ਹਾਂ।
ਨਾਲ ਹੈਲਪ ਕਰੀਏ।
ਇੱਧਰ ਕਰਕੇ ਦਿਖਾ।
ਇਹ, ਨਾ ਨਾ, ਇੱਕ ਮਿੰਟ ਇੱਕ ਮਿੰਟ, ਹੁਣ ਤੁਸੀਂ ਦੱਸੋ ਜੀ, ਦਿਖਾਵਾ ਕਰ ਰਹੇ ਹੋ, ਕੀ ਕਰ ਰਹੇ ਨੇ?
ਨਾ ਨਾਲ ਹੈਲਪ ਕਰਦੇ ਨੇ।
ਹੈਲਪ।
ਹਾਂ,
ਚਲੋ ਬਾਈ, ਹੈਲਪ ਕਰਦੇ ਨੇ, ਹਾਂ, ਬਹੁਤ ਹੈਲਪ ਕਰਦੇ ਨੇ ਜੀ।
ਮੈਂ ਲਸਣ ਛਿੱਲ ਰਹੀ ਹਾਂ,
ਹਾਂ ਹਾਂ, ਇਹ ਲਸਣ ਛਿੱਲ ਰਹੇ ਨੇ।
ਬਹੁਤ ਜ਼ਿਆਦਾ ਕਰਦੇ ਨੇ।
ਆ ਦੇਖੋ,
ਹਾਂ, ਛਿੱਲਦੇ ਦੇਖੋ ਕਿਵੇਂ ਨੇ।
ਐਵੇਂ ਹੀ ਛਿੱਲਦੇ ਨੇ ਸਾਰੇ, ਹੋਰ ਕੀ। ਆ ਮੈਂ ਨੋ ਸਪੈਸ਼ਲ ਲਸਣ ਛਿੱਲਣ ਵਾਸਤੇ ਰੱਖੇ ਹੋਏ ਨੇ।
ਸਪੈਸ਼ਲ।
ਇਹਨਾਂ ਲਈ, ਇਹਨਾਂ ਨਾਲ ਫਟਾਫਟ ਖਿੱਚ ਉਹ ਛਿੱਲਿਆ ਜਾਂਦਾ ਹਨਾ, ਚਾਕੂ ਦੀ ਲੋੜ ਨਹੀਂ ਪੈਂਦੀ।
ਹੂੰ, ਚਾਕੂ ਦੀ ਲੋੜ ਨਹੀਂ ਪੈਂਦੀ।
ਹੂੰ, ਆ ਦੇਖ, ਚਾਕੂ ਦਾ ਕੰਮ ਕਰਦੇ ਨੇ ਨੋ ਮੇਰੇ।
ਓਕੇ। ਹਾਂ
ਕਈ ਪੁੱਛਦੇ ਆ ਨਾ, ਤੁਸੀਂ ਐਡੇ ਐਡੇ ਲੰਬੇ ਨੇਲ ਕਾਸ ਵਾਸਤੇ ਵਧਾਏ ਨੇ ਹਨਾ, ਕਿਉਂ ਵਧਾਏ ਹੋਏ ਨੇ, ਵੀ ਇਹਨਾਂ ਨਾਲ ਕਿਹੜਾ ਕੰਮ ਹੁੰਦਾ ਆ?
ਹਾਂ। ਹੂੰ
ਇਹਨਾਂ ਨਾਲ ਦੁੱਗਣਾ ਕੰਮ ਹੁੰਦਾ।
ਹੂੰ।
ਆ ਦੇਖੋ, ਐਨੀ ਆਸਾਨੀ ਨਾਲ ਛਿੱਲਿਆ ਜਾਂਦਾ ਲਸਣ।
ਕਮਾਲ ਦੀ ਗੱਲ ਆ, ਮੈਂ ਤਾਂ ਕਹਿਣਾ ਵੀ ਸਾਰੇ ਕੁੜੀਆਂ ਨੂੰ ਰੱਖੋ ਹੈ।
ਹੋਰ ਮੁੰਡੇ ਵੀ ਰੱਖੋ,
ਯਾਰ,
ਮੁੰਡਿਆਂ ਦੇ ਬੁਰੇ ਲੱਗਦੇ ਨੇ ਜੀ।
ਕੋਈ ਗੱਲ ਨਹੀਂ।
ਇਹ ਫਿਰ ਨਕਲੀ ਨਹੁੰ ਲਵਾਏ ਨੇ ਕਿ ਅਸਲੀ ਨਹੁੰ ਨੇ ਤੁਹਾਡੇ?
ਅਸਲੀ ਨੇ ਬਾਈ, ਅਸਲੀ ਨੇ।
ਲੱਗਦੇ ਤਾਂ ਨਕਲੀ ਨੇ ਜੀ।
ਐ ਨਕਲੀ ਤਾਂ ਉਹੀ ਨਹੀਂ ਲਾਂਦੇ ਅਸੀਂ। ਆ ਦੇਖ,
ਹੂੰ, ਇਹ ਫਿਰ ਨਕਲੀ ਅਸਲੀ ਦਾ ਫਰਕ ਕੀ ਹੋਊ ਬਾਈ?
ਹੁਣ ਇਹ ਮੈਨੂੰ ਕੀ ਪਤਾ, ਲਵਾ ਕੇ ਦੇਖ ਲੈ।
ਹੂੰ, ਅਸੀਂ ਤਾਂ ਕਾਹਨੂੰ ਲਵਾਉਣਾ ਜੀ, ਤੁਸੀਂ ਤੁਹਾਨੂੰ ਇਹ ਲੋੜ ਹੁੰਦੀ ਹੈ, ਅਸੀਂ ਤਾਂ ਕੀ ਕਰਨੇ ਨੇ ਵਧਾ ਕੇ।
ਲੈ ਦੱਸ ਹੈ ਆਂਟੀ।
ਹੁਣ ਸਾਡੀ ਬੱਬਲ ਕੌਰ ਨੂੰ ਭੁੱਖ ਲੱਗ ਰਹੀ ਆ, ਹੁਣ ਅਸੀਂ ਪ੍ਰਸ਼ਾਦਾ ਬਣਾ ਰਹੇ ਆ ਤੇ ਛੇਤੀ ਤੋਂ ਛੇਤੀ ਪ੍ਰਸ਼ਾਦਾ ਬਣੂ।
ਹਾਂਜੀ ਹਾਂਜੀ, ਇੱਧਰ ਮੂੰਹ ਕਰਕੇ ਜੀ।
ਹੁਣ ਸਾਡੀ ਬੱਬਲ ਕੌਰ ਨੂੰ ਭੁੱਖ ਲੱਗ ਰਹੀ ਹੈ, ਛੇਤੀ ਪ੍ਰਸ਼ਾਦਾ ਬਣਾ ਰਹੇ ਆ।
ਹਾਂਜੀ। ਹਾਂ।
ਪ੍ਰਸ਼ਾਦਾ ਬਣਾ ਕੇ ਫਿਰ ਇਹਨੇ ਸ਼ੂਟ ਕਰਨੀ ਹੈ ਮੇਰੇ ਨਾਲ ਹੈਲਪ ਕਰਕੇ, ਫਿਰ ਫਿਰ ਨਾਲ ਕੰਮ ਕਰਨਾ ਹੈ।
ਹੂੰ। ਹਾਂਜੀ। ਹੂੰ।
ਹੈਂ, ਹੁਣ ਸ਼ੂਟ ਚੱਲ ਰਹੀ ਹੈ, ਜਦੋਂ ਵਿਹਲੇ ਹੁੰਦੇ ਨੇ ਉਦੋਂ ਹੈਲਪ ਕਰਦੇ ਨੇ।
ਓਕੇ, ਹੈਲਪ ਹੈਲਪ ਅੰਗਰੇਜ਼ੀ ਬੋਲਦੇ ਨੇ ਆਂਟੀ ਜੀ।
ਇਹ ਕੱਲਾ ਕੈਮਰਾ ਚਲਾਉਂਦਾ, ਇਹ ਨਹੀਂ ਡੱਕਾ ਤੋੜਦਾ।
ਹਾਂ। ਹੂੰ, ਬਾਈ ਤੁਹਾਨੂੰ ਫਿਰ ਇੰਨੀ ਖੁਸ਼ਖਬਰੀ ਵੀ ਦਿੰਦਾ, ਦੇਖੋ ਆਹ ਫਿਰਦਾ ਤੁਹਾਡੇ ਵਾਸਤੇ ਮਿਹਨਤ ਕਰ ਰਿਹਾ, ਦਿਖਾ ਰਿਹਾ ਵੀ ਕੀ ਕੀ ਕੰਮ ਕਰ ਰਹੇ ਨੇ, ਇਹ ਵੀ ਕੰਮ ਹੈ।
ਹੂੰ ਹਾਂ, ਨਾ ਸਿਰਫ ਅਸੀਂ ਕੱਲੇ ਐਕਟਰ ਨਹੀਂ ਹੈਗੇ, ਅਸੀਂ ਘਰ ਦਾ ਕੰਮ ਵੀ ਕਰਦੇ ਨੇ, ਕਰਦੇ ਆ ਕਰਦੇ ਆ ਹਨਾ ਜੀ।
ਹਾਂ ਜੀ। ਹੂੰ।
ਕਰਨਾ ਪੈਂਦਾ ਹੈ,
ਹਾਂ, ਇਹ ਕਹਿੰਦੇ ਕਰਨਾ ਪੈਂਦਾ ਜੀ, ਜ਼ਰੂਰੀ ਹੈ,
ਹਾਂ, ਕਰਨਾ ਪੈਂਦਾ,
ਕਰਨਾ ਪੈਂਦਾ ਕਈ ਵਾਰੀ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਕਰਾਂਗੇ ਨਹੀਂ, ਖਾਵਾਂਗੇ ਕਿੱਥੋਂ?
ਹਾਂ, ਸਹੀ ਗੱਲ ਹੈ।
ਉਹੀ ਤਾਂ ਹੈ।
ਹਾਂ ਹਾਂ।
ਅੱਛਾ, ਓਕੇ। ਹੂੰ, ਹਾਂ ਬੱਬਲ ਜੀ।
ਹੋਰ ਬਸ ਬਸ, ਹੋਰ ਤਾਂ ਕੀ ਬੋਲਣਾ ਮੈਂ, ਹੋਰ ਕੀ ਬੋਲਣਾ, ਕੁਛ ਰਿਹਾ ਹੀ ਨਹੀਂ।
ਹੋਰ ਹੋਰ ਤੁਸੀਂ ਅਹ, ਕੀ ਕੀ ਕੰਮ ਕਰ ਲੈਂਦੇ ਹੋ ਜੀ?
ਮੈਂ ਸਾਰੇ ਕੰਮ ਕਰ ਲੈਂਦੀ ਆ।
ਕਿਵੇਂ ਝਾੜੂ ਪੋਚਾ ਸਾਰਾ ਕੁਝ?
ਹਾਂ, ਮੈਂ ਸਾਰੇ ਕੰਮ ਕਰ ਲੈਂਦੀ ਆ।
ਅੱਛਾ।
ਤੁਸੀਂ ਦੱਸੋ ਕਿਹੜੇ ਕੰਮ ਕਰਾਉਣੇ ਨੇ?
ਸਾਨੂੰ ਤਾਂ ਭਾਈ ਡੰਗਰਾਂ ਡੁੰਗਰਾਂ ਦੇ ਕੰਮ ਆਉਂਦੇ ਨੇ ਜੀ, ਜੇ ਡੰਗਰਾਂ ਡੁੰਗਰਾਂ ਦਾ ਕੰਮ ਕਰਾ ਲਓ।
ਅੱਛਾ, ਕੋਈ ਨਾ, ਥੋੜਾ ਜਿਹਾ ਡੰਗਲਾਂ ਦਾ ਕਰਾ ਲਾਂਗੇ, ਕਰਾ ਲਾਂਗੇ।
ਹਾਂ। ਹੂੰ, ਐਸਾ ਬਸ।
ਗਲਤ ਹੋ ਗਿਆ।